ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੀਆਂ ਮੁਸ਼ਕਲਾਂ ਹੁਣ ਵੱਧਦੀਆਂ ਜਾ ਰਹੀਆਂ ਨੇ। ਇੱਕ ਪਾਸੇ ਦਸ ਦਸੰਬਰ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਤੇ ਦੂਸਰੇ ਪਾਸੇ ਵਿਜੀਲੈਂਸ ਕਿਸੇ ਹੋਰ ਤਿਆਰੀ ਦੇ ਵਿੱਚ ਹੈ। ਵਿਜੀਲੈਂਸ ਬਿਊਰੋ ਦੇ ਵੱਲੋਂ ਗਜਪਤ ਸਿੰਘ ਗਰੇਵਾਲ ਦੀ ਪੈੜ ਨੱਪਣ ਦੀ ਤਿਆਰੀ ਹੈ। ਉਹ ਕਿਸ ਤਰ੍ਹਾਂ, ਇਹ ਤੁਹਾਨੂੰ ਦੱਸਦੇ ਹਾਂ। ਗਜਪਤ ਸਿੰਘ ਗਰੇਵਾਲ ਨੂੰ ਜਿਵੇਂ ਕਿ ਹੁਣ ਤੱਕ ਖਬਰਾਂ ਆਈਆਂ, ਉਹਨਾਂ ਨੂੰ ਜਾਂਚ ਵਿੱਚ ਸ਼ਾਮਿਲ ਹੋਣ ਲਈ ਪਹਿਲਾਂ ਬੁਲਾਇਆ ਗਿਆ, ਉਸ ਤੋਂ ਬਾਅਦ ਉਹਨਾਂ ਦੀਆਂ ਪ੍ਰਾਪਰਟੀਆਂ ਦੇ ਉੱਤੇ ਛਾਪੇਮਾਰੀ ਹੋਈ, ਉਸ ਤੋਂ ਬਾਅਦ ਇਹ ਵੀ ਖਬਰ ਆਉਂਦੀ ਹੈ ਕਿ ਇੱਕ ਕੇਸ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਵੀ ਕੀਤਾ ਗਿਆ। ਇਹ ਵੀ ਖਬਰ ਸਾਹਮਣੇ ਆਉਂਦੀ ਹੈ ਕਿ ਅਰੈਸਟ ਵਾਰੰਟ ਜਿਹੜੇ ਹੈ ਉਹ ਜਾਰੀ ਕਰਵਾਉਣ ਦੀਆਂ ਕੋਸ਼ਿਸ਼ਾਂ ਹੋਈਆਂ, ਪਰ ਹੁਣ ਗਜਪਤ ਸਿੰਘ ਗਰੇਵਾਲ ਨੂੰ ਲੈ ਕੇ ਵਿਜੀਲੈਂਸ ਬਿਊਰੋ ਦੁਬਾਰਾ ਮੋਹਾਲੀ ਦੇ ਕੋਰਟ ਪਹੁੰਚੀ ਹੈ। ਪਰ ਆਖਿਰਕਾਰ ਕਿਉਂ? ਗਜਪਤ ਸਿੰਘ ਗਰੇਵਾਲ ਨੂੰ ਲੈ ਕੇ ਵਿਜੀਲੈਂਸ ਕੀ ਕਰਨ ਜਾ ਰਹੀ ਹੈ? ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਆਖਿਰ ਕੀ ਫੈਸਲਾ ਆਉਣ ਵਾਲਾ ਹੈ? ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਡਿਸਪ੍ਰੋਪੋਰਸ਼ਨੇਟ ਐਸੈਟਸ ਵਾਲੇ ਮਾਮਲੇ ਨੂੰ ਲੈ ਕੇ ਪ੍ਰੋਸੀਕਿਊਸ਼ਨ ਸੈਂਕਸ਼ਨ ਕਰ ਦਿੱਤੀ ਗਈ ਹੈ ਤੇ ਦੂਸਰੇ ਬੰਨੇ ਬਿਕਰਮ ਸਿੰਘ ਮਜੀਠੀਆ ਦੀਆਂ ਪਟੀਸ਼ਨਸ ਅਜੇ ਵੀ ਹਾਈ ਕੋਰਟ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਮੰਗ ਕੀਤੀ ਹੈ ਜ਼ਮਾਨਤ ਦੀ। ਇਹ ਬਹੁਤ ਕੁਝ ਪੈਰਲਲੀ ਚੱਲਦਾ ਪਿਆ, ਪਰ ਮਜੀਠੀਆ ਡਿਸਪ੍ਰੋਪੋਰਸ਼ਨੇਟ ਐਸੈਟਸ ਮਾਮਲਾ ਔਰ ਉਹਦੇ ਆਸ-ਪਾਸ ਦੇ ਸਾਰੇ ਮਾਮਲੇ ਹੁਣ ਇੱਕ ਵੱਖਰੇ ਲੈਵਲ ਦੇ ਉੱਤੇ ਐਸਕੇਲੇਟ ਹੁੰਦੇ ਜਾ ਰਹੇ ਆ। ਪਹਿਲਾਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਵਿਜੀਲੈਂਸ ਮੋਹਾਲੀ ਅਦਾਲਤ ਦੇ ਵਿੱਚ ਦੁਬਾਰਾ ਕਿਉਂ ਗਈ ਹੈ। ਬਿਕਰਮ ਸਿੰਘ ਮਜੀਠੀਆ ਦੇ ਰਿਸ਼ਤੇਦਾਰ ਗਨੀਵ ਕੌਰ ਮਜੀਠੀਆ ਦੇ ਭਰਾ ਗਜਪਤ ਗਰੇਵਾਲ, ਉਹਨਾਂ ਨੂੰ ਲੈ ਕੇ ਵਿਜੀਲੈਂਸ ਕੀ ਕਰਨ ਜਾ ਰਹੀ ਹੈ? ਨਿਊਜ਼ ਰਿਪੋਰਟਸ ਦੇ ਮੁਤਾਬਕ ਬਿਕਰਮ ਸਿੰਘ ਮਜੀਠੀਆ ਦੇ ਰਿਸ਼ਤੇਦਾਰ ਗਜਪਤ ਸਿੰਘ ਗਰੇਵਾਲ ਦੇ ਉੱਤੇ ਵਿਜੀਲੈਂਸ ਵੱਡਾ ਐਕਸ਼ਨ ਕਰਨ ਦੀ ਤਿਆਰੀ ਦੇ ਵਿੱਚ ਹੈ। ਵਿਜੀਲੈਂਸ ਦੇ ਵੱਲੋਂ ਪਹਿਲਾਂ ਕੋਰਟ ਨੂੰ ਉਹਨਾਂ ਦਾ ਯਾਨੀ ਕਿ ਗਜਪਤ ਗਰੇਵਾਲ ਦਾ ਅਰੈਸਟ ਵਾਰੰਟ ਜਾਰੀ ਕਰਨ ਲਈ ਅਪੀਲ ਕੀਤੀ ਗਈ, ਪਰ ਉਸ ਮਾਮਲੇ ਦੇ ਵਿੱਚ ਤਾਮੀਲ ਨਹੀਂ ਕੀਤੀ ਗਈ ਤੇ ਹੁਣ ਵਿਜੀਲੈਂਸ ਗਜਪਤ ਗਰੇਵਾਲ ਨੂੰ ਭਗੌੜਾ ਕਰਾਰ ਦੇਣ ਦੀ ਪੂਰੀ ਤਿਆਰੀ ਕਰਦੀ ਨਜ਼ਰ ਆ ਰਹੀ ਹੈ। ਇਹ ਸੂਤਰਾਂ ਹਵਾਲਿਓਂ ਜਾਣਕਾਰੀ ਮਿਲੀ ਹੈ। ਨਿਊਜ਼ ਰਿਪੋਰਟਸ ਦੱਸਦੀਆਂ ਨੇ ਕਿ ਇਸੇ ਕਾਰਨ ਵਿਜੀਲੈਂਸ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਪਹੁੰਚੀ ਹੈ ਅਤੇ ਇੱਕ ਐਪਲੀਕੇਸ਼ਨ ਵੀ ਵਿਜੀਲੈਂਸ ਦੇ ਵੱਲੋਂ ਦਾਇਰ ਕੀਤੀ ਗਈ ਹੈ ਔਰ ਇਸ ਐਪਲੀਕੇਸ਼ਨ ਦੇ ਉੱਤੇ ਦਸੰਬਰ ਦੇ ਵਿੱਚ ਸੁਣਵਾਈ ਹੋਣੀ ਨਿਰਧਾਰਿਤ ਹੋਈ ਹੈ। ਵਿਜੀਲੈਂਸ ਦੇ ਵੱਲੋਂ ਜਿਹੜੀ ਪਟੀਸ਼ਨ ਜਾਂ ਜਿਹੜੀ ਐਪਲੀਕੇਸ਼ਨ ਦਿੱਤੀ ਗਈ ਹੈ, ਉਸ ਵਿੱਚ ਇਲਜ਼ਾਮ ਨੇ ਕਿ ਗਜਪਤ ਗਰੇਵਾਲ ਦੇ ਵੱਖ-ਵੱਖ ਐਡਰੈਸਸ ਦੇ ਉੱਤੇ, ਉਹਨਾਂ ਦੇ ਪਤਿਆਂ ਦੇ ਉੱਤੇ ਨੋਟਿਸ ਭੇਜੇ ਗਏ, ਜਿਨ੍ਹਾਂ ਪਤਿਆਂ ਦੇ ਵਿੱਚ ਉਹਨਾਂ ਦਾ ਸੰਗਰੂਰ ਸਥਿਤ ਘਰ ਵੀ ਹੈ, ਬਸੰਤ ਵਿਹਾਰ ਦਿੱਲੀ ਅਤੇ ਡਿਫੈਂਸ ਕਲੋਨੀ ਦਿੱਲੀ, ਇਹ ਦੋਵੇਂ ਇਲਾਕੇ ਇਹਦੇ ਵਿੱਚ ਸ਼ਾਮਿਲ ਨੇ।
ਕੁਝ ਦਿਨ ਪਹਿਲਾਂ ਵਿਜੀਲੈਂਸ ਨੇ ਉਹਨਾਂ ਨੂੰ ਇੱਕ ਕੇਸ ਦੇ ਵਿੱਚ ਨਾਮਜ਼ਦ ਵੀ ਕੀਤਾ ਸੀ ਅਤੇ ਨਿਊਜ਼ ਰਿਪੋਰਟਸ ਦੇ ਮੁਤਾਬਕ ਇਹਦੇ ਨਾਲ ਹੀ ਅਪਰਾਧਿਕ ਸਾਜ਼ਿਸ਼ ਰਚਣ ਦੀ ਧਾਰਾ ਵੀ ਲਗਾਈ ਗਈ। ਇਸੇ ਕੇਸ ਦੇ ਵਿੱਚ ਪੁੱਛ ਪੜਤਾਲ ਹੋਣੀ ਸੀ ਅਤੇ ਜਿਸ ਵਾਸਤੇ ਸਮਨ ਵੀ ਭੇਜੇ ਗਏ, ਤਲਬ ਵੀ ਕੀਤਾ ਗਿਆ, ਪਰ ਉਹ ਪੇਸ਼ ਨਹੀਂ ਹੋਏ। ਇਸ ਤੋਂ ਬਾਅਦ ਹੁਣ ਗਜਪਤ ਗਰੇਵਾਲ ਨੂੰ ਲੈ ਕੇ ਦੁਬਾਰਾ ਇੱਕ ਐਕਸ਼ਨ ਜਿਹੜਾ ਉਹਦੀ ਤਿਆਰੀ ਕੀਤੀ ਜਾ ਰਹੀ ਹੈ। ਜ਼ਾਹਿਰ ਤੌਰ ਦੇ ਉੱਤੇ ਹੁਣ ਕਿਤੇ ਨਾ ਕਿਤੇ ਤਾਂ ਵਿਜੀਲੈਂਸ ਜਿਹੜੀ ਹੈ ਉਹ ਕੋਈ ਐਕਸ਼ਨ ਕਰੇਗੀ, ਕਿਉਂਕਿ ਲਗਾਤਾਰ ਬੁਲਾਇਆ ਜਾ ਰਿਹਾ ਹੈ, ਲਗਾਤਾਰ ਸਮਨ ਭੇਜੇ ਜਾ ਰਹੇ ਹੈ, ਅਪੀਲਾਂ ਕੀਤੀਆਂ ਜਾ ਰਹੀਆਂ ਨੇ, ਪਰ ਅਜੇ ਤੱਕ ਉਹ ਪੇਸ਼ ਨਹੀਂ ਹੋਏ, ਗਜਪਤ ਗਰੇਵਾਲ ਪੇਸ਼ ਨਹੀਂ ਹੋਏ। ਇੱਕ ਵਾਰੀ ਜ਼ਰੂਰ ਆਏ ਸੀ, ਪਰ ਉਸ ਤੋਂ ਬਾਅਦ ਡੈਲੀਬਰੇਟਲੀ ਗਜਪਤ ਗਰੇਵਾਲ ਗੈਰ ਹਾਜ਼ਰ ਰਹੇ ਨੇ। ਜਿੰਨੀ ਵਾਰ ਵੀ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਗਿਆ ਉਹ ਨਹੀਂ ਆਏ। ਤੇ ਇਸ ਤੋਂ ਬਾਅਦ ਹੁਣ ਸੂਤਰਾਂ ਮੁਤਾਬਕ, ਨਿਊਜ਼ ਰਿਪੋਰਟਸ ਦੇ ਮੁਤਾਬਕ ਵਿਜੀਲੈਂਸ ਬਿਊਰੋ ਜਿਹੜਾ ਆ ਉਹ ਇੱਕ ਵੱਡੀ ਕਾਰਵਾਈ ਕਰਨ ਦੀ ਤਿਆਰੀ ਦੇ ਵਿੱਚ ਨਜ਼ਰ ਆ ਰਿਹਾ। ਹੁਣ ਉਹ ਕਦੋਂ ਤੱਕ ਹੋਵੇਗੀ ਜਾਂ ਇਸ ਐਪਲੀਕੇਸ਼ਨ ਨੂੰ ਲੈ ਕੇ ਕੀ ਕੁਝ ਵੇਖਣ ਨੂੰ ਮਿਲਦਾ, ਉਹ ਸਮੇਂ ਤੇ ਮੁਨਹੱਸਰ ਹੈ। ਪਰ ਬਿਕਰਮ ਸਿੰਘ ਮਜੀਠੀਆ ਦੇ ਡਿਸਪ੍ਰੋਪੋਰਸ਼ਨੇਟ ਐਸੈਟਸ ਵਾਲੇ ਕੇਸ ਦੀ ਜਿਹੜੀ ਟਾਈਮਲਾਈਨ ਹੈ ਉਹ ਮਲਟੀ ਡਾਇਮੈਂਸ਼ਨਲ ਹੋ ਰਹੀ ਹੈ, ਉਹਦੀਆਂ ਵੱਖ-ਵੱਖ ਸ਼ਾਖਾਵਾਂ ਨਿਕਲਦੀਆਂ ਨਜ਼ਰ ਆ ਰਹੀਆਂ ਨੇ ਔਰ ਬੜੀ ਲੰਮੀ ਚੱਲਦੀ ਨਜ਼ਰ ਆ ਰਹੀ ਹੈ। ਇਸੇ ਸਾਲ ਦੇ ਜੁਲਾਈ ਮਹੀਨੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਅਰੈਸਟ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੇਸ ਚੱਲਦਾ ਹੈ, ਇਸ ਹੱਦ ਤੱਕ ਚੱਲਦਾ ਕਿ ਹੁਣ ਤੱਕ ਚੱਲ ਰਿਹਾ। ਬਿਕਰਮ ਸਿੰਘ ਮਜੀਠੀਆ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਨਿਆਂਇਕ ਹਿਰਾਸਤ ਦੇ ਵਿੱਚ ਨੇ ਔਰ ਦੂਸਰੇ ਪਾਸੇ ਉਹਨਾਂ ਦਾ ਕੇਸ ਇਹ ਲੰਮਾ ਹੁੰਦਾ ਜਾ ਰਿਹਾ ਔਰ ਹੁਣ ਤਾਂ ਈਵਨ ਪ੍ਰੋਸੀਕਿਊਸ਼ਨ ਵੀ ਸੈਂਕਸ਼ਨ ਕਰ ਦਿੱਤਾ ਗਿਆ। ਇਹਦੀ ਇੱਕ ਟਾਈਮਲਾਈਨ ਦੇ ਉੱਤੇ ਜੇ ਗੌਰ ਕਰੀਏ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੀ ਟਾਈਮਲਾਈਨ ਦੇ ਉੱਤੇ, ਤਾਂ ਉਹ ਟਾਈਮਲਾਈਨ ਤੁਹਾਨੂੰ ਜ਼ਰੂਰ ਦੱਸਣੀ ਚਾਹਾਂਗੇ। ਇਸ ਟਾਈਮਲਾਈਨ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਇਸ ਸਾਲ ਤੋਂ ਨਹੀਂ ਸਗੋਂ ਵੀਹ ਸੌ ਇੱਕੀ ਤੋਂ ਵਿੱਚ ਪਛਾਣੀਆਂ ਜਾ ਰਹੀਆਂ ਨੇ। ਦਰਅਸਲ ਵੀਹ ਸੌ ਇੱਕੀ ਦੇ ਵਿੱਚ ਆਫੀਸ਼ੀਅਲੀ ਐਫ ਆਈ ਆਰ ਦੇ ਵਿੱਚ ਪਹਿਲੀ ਵਾਰ N D P S so called drug case ਦੇ ਵਿੱਚ ਨਾਮ ਜੁੜਿਆ। punjab police ਨੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ N D P S act ਦੇ ਤਹਿਤ ਕੇਸ ਦਰਜ ਕੀਤਾ। ਇਲਜ਼ਾਮ ਸੀਗਾ ਕਿ ਬਿਕਰਮ ਸਿੰਘ ਮਜੀਠੀਆ ਨੇ ਤਸਕਰਾਂ ਦੇ ਨਾਲ ਕੋਈ ਸਾਂਠ-ਗਾਂਠ ਕੀਤੀ ਹੋਈ ਸੀ, ਜਿਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਕੁਝ ਸਮਾਂ ਜੇਲ੍ਹ 'ਚ ਵੀ ਰਹੇ, ਪਰ ਮੁੜ ਕੇ ਜ਼ਮਾਨਤ ਮਿਲ ਗਈ। ਫਿਰ ਆਉਂਦੇ ਹਾਂ ਵੀਹ ਸੌ ਪੱਚੀ ਦੇ ਉੱਤੇ। ਪੱਚੀ ਜੂਨ ਵੀਹ ਸੌ ਪੱਚੀ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ ਔਰ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਲਜ਼ਾਮ ਸਨ ਪੰਜ ਸੌ ਚਾਲੀ ਕਰੋੜ ਦੀ ਸੋ ਕਾਲਡ ਡਰੱਗ ਮਨੀ, ਜਿਹਨੂੰ ਸ਼ੈਲ ਕੰਪਨੀਆਂ ਦੇ ਵਿੱਚ ਅਤੇ ਬੇਨਾਮੀ ਸੌਦਿਆਂ ਦੇ ਰਾਹੀਂ ਵਾਈਟ ਕਰਨ ਦਾ ਪ੍ਰਯਾਸ ਕੀਤਾ ਗਿਆ, ਵਾਈਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਅਗਲੀ ਲੜੀ ਆਉਂਦੀ ਹੈ ਇਸ ਟਾਈਮਲਾਈਨ ਦੇ ਵਿੱਚ ਛੱਬੀ ਜੂਨ ਵੀਹ ਸੌ ਪੱਚੀ ਨੂੰ ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਹੁੰਦੀ ਹੈ, ਸੱਤ ਦਿਨ ਦਾ ਪੁਲਿਸ ਰਿਮਾਂਡ ਮਿਲ ਜਾਂਦਾ। ਮੁੜ ਕੇ ਦੋ ਜੁਲਾਈ ਵੀਹ ਸੌ ਪੱਚੀ ਰਿਮਾਂਡ ਚਾਰ ਦਿਨ ਹੋਰ ਵਧਾ ਦਿੱਤਾ ਜਾਂਦਾ। ਕੋਰਟ ਨੇ ਪੁਲਿਸ ਨੂੰ ਮਜੀਠੀਆ ਦੇ ਨਾਲ ਹੋਰ ਪੁੱਛ ਪੜਤਾਲ ਕਰਨ ਦੀ ਅਨੁਮਤੀ ਦੇ ਦਿੱਤੀ ਸੀ ਉਸ ਦਿਨ। ਫਿਰ ਅਲਟੀਮੇਟਲੀ ਛੇ ਜੁਲਾਈ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਅੱਠ ਜੁਲਾਈ ਨੂੰ ਹਾਈ ਕੋਰਟ ਦੇ ਵਿੱਚ ਜ਼ਮਾਨਤ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ ਜਾਂਦੀ ਹੈ। ਚੌਦਾਂ ਅਗਸਤ ਵੀਹ ਸੌ ਪੱਚੀ ਨੂੰ ਨਿਆਇਕ ਹਿਰਾਸਤ ਹੋਰ ਵਧਾ ਦਿੱਤੀ ਜਾਂਦੀ ਹੈ। ਸਤੰਬਰ ਵੀਹ ਸੌ ਪੱਚੀ ਦੇ ਵਿੱਚ ਚਾਰਜ ਸ਼ੀਟ ਦਾਖਲ ਹੁੰਦੀ ਹੈ। ਵਿਜੀਲੈਂਸ ਬਿਊਰੋ ਨੇ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਜਿਹੜੀ ਹੈ ਉਹ ਸੌਂਪੀ ਸੀ, ਜਿਸ ਦੇ ਵਿੱਚ ਦੋ ਸੌ ਤੋਂ ਜ਼ਿਆਦਾ ਗਵਾਹਾਂ ਦਾ ਜ਼ਿਕਰ ਕੀਤਾ ਜਾਂਦਾ ਹੈ। ਔਰ ਸਤੰਬਰ ਵੀਹ ਸੌ ਪੱਚੀ ਦੇ ਵਿੱਚ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਜਾਂਦੀ ਹੈ, ਖਾਰਜ ਕਰ ਦਿੱਤੀ ਜਾਂਦੀ ਹੈ। ਕੋਰਟ ਕਹਿੰਦਾ ਹੈ ਕਿ ਸਬੂਤ ਗੰਭੀਰ ਨੇ ਅਤੇ ਅਜੇ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ। ਮਜੀਠੀਆ ਅਜੇ ਤੱਕ ਜੇਲ੍ਹ ਦੇ ਵਿੱਚ ਨੇ। ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਹੁੰਦੀ ਹੈ, ਜਿਵੇਂ ਕਿ ਗਵਰਨਰ ਦੇ ਵੱਲੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਕਰ ਦਿੱਤੀ ਜਾਂਦੀ ਹੈ। ਉਹ ਇਸ ਕੇਸ ਦੇ ਵਿੱਚ ਇੱਕ ਵੱਡਾ ਟਰਨ ਸੀਗਾ ਔਰ ਉਸ ਕੇਸ ਦੇ ਬਦੌਲਤ ਹੁਣ ਉਸ ਟਰਨ ਦੇ ਬਦੌਲਤ ਹੁਣ ਇਹ ਕੇਸ ਜਿਹੜਾ ਉਹ ਅਦਾਲਤ ਦੇ ਵਿੱਚ ਚੱਲੇਗਾ। ਖੈਰ, ਜ਼ਮਾਨਤ ਪਟੀਸ਼ਨਸ ਨਾਲੋਂ ਨਾਲ ਚੱਲ ਰਹੀਆਂ ਨੇ ਔਰ ਖਾਸ ਤੌਰ ਦੇ ਉੱਤੇ ਹੁਣ ਜਿਹੜਾ ਇਹ ਗਜਪਤ ਗਰੇਵਾਲ ਵਾਲਾ ਮਾਮਲਾ ਅਲੱਗਾ ਨਾਲ ਜੁੜਿਆ, ਇਹਨੂੰ ਲੈ ਕੇ ਵੀ ਦਸੰਬਰ ਦੀ ਉਡੀਕ ਕੀਤੀ ਜਾ ਰਹੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi. ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੀਆਂ ਮੁਸ਼ਕਲਾਂ ਹੁਣ ਵੱਧਦੀਆਂ ਜਾ ਰਹੀਆਂ ਨੇ। ਇੱਕ ਪਾਸੇ ਦਸ ਦਸੰਬਰ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਤੇ ਦੂਸਰੇ ਪਾਸੇ ਵਿਜੀਲੈਂਸ ਕਿਸੇ ਹੋਰ ਤਿਆਰੀ ਦੇ ਵਿੱਚ ਹੈ। ਵਿਜੀਲੈਂਸ ਬਿਊਰੋ ਦੇ ਵੱਲੋਂ ਗਜਪਤ ਸਿੰਘ ਗਰੇਵਾਲ ਦੀ ਪੈੜ ਨੱਪਣ ਦੀ ਤਿਆਰੀ ਹੈ। ਉਹ ਕਿਸ ਤਰ੍ਹਾਂ, ਇਹ ਤੁਹਾਨੂੰ ਦੱਸਦੇ ਹਾਂ। ਗਜਪਤ ਸਿੰਘ ਗਰੇਵਾਲ ਨੂੰ ਜਿਵੇਂ ਕਿ ਹੁਣ ਤੱਕ ਖਬਰਾਂ ਆਈਆਂ, ਉਹਨਾਂ ਨੂੰ ਜਾਂਚ ਵਿੱਚ ਸ਼ਾਮਿਲ ਹੋਣ ਲਈ ਪਹਿਲਾਂ ਬੁਲਾਇਆ ਗਿਆ, ਉਸ ਤੋਂ ਬਾਅਦ ਉਹਨਾਂ ਦੀਆਂ ਪ੍ਰਾਪਰਟੀਆਂ ਦੇ ਉੱਤੇ ਛਾਪੇਮਾਰੀ ਹੋਈ, ਉਸ ਤੋਂ ਬਾਅਦ ਇਹ ਵੀ ਖਬਰ ਆਉਂਦੀ ਹੈ ਕਿ ਇੱਕ ਕੇਸ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਵੀ ਕੀਤਾ ਗਿਆ। ਇਹ ਵੀ ਖਬਰ ਸਾਹਮਣੇ ਆਉਂਦੀ ਹੈ ਕਿ ਅਰੈਸਟ ਵਾਰੰਟ ਜਿਹੜੇ ਹੈ ਉਹ ਜਾਰੀ ਕਰਵਾਉਣ ਦੀਆਂ ਕੋਸ਼ਿਸ਼ਾਂ ਹੋਈਆਂ, ਪਰ ਹੁਣ ਗਜਪਤ ਸਿੰਘ ਗਰੇਵਾਲ ਨੂੰ ਲੈ ਕੇ ਵਿਜੀਲੈਂਸ ਬਿਊਰੋ ਦੁਬਾਰਾ ਮੋਹਾਲੀ ਦੇ ਕੋਰਟ ਪਹੁੰਚੀ ਹੈ। ਪਰ ਆਖਿਰਕਾਰ ਕਿਉਂ? ਗਜਪਤ ਸਿੰਘ ਗਰੇਵਾਲ ਨੂੰ ਲੈ ਕੇ ਵਿਜੀਲੈਂਸ ਕੀ ਕਰਨ ਜਾ ਰਹੀ ਹੈ? ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਆਖਿਰ ਕੀ ਫੈਸਲਾ ਆਉਣ ਵਾਲਾ ਹੈ? ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਡਿਸਪ੍ਰੋਪੋਰਸ਼ਨੇਟ ਐਸੈਟਸ ਵਾਲੇ ਮਾਮਲੇ ਨੂੰ ਲੈ ਕੇ ਪ੍ਰੋਸੀਕਿਊਸ਼ਨ ਸੈਂਕਸ਼ਨ ਕਰ ਦਿੱਤੀ ਗਈ ਹੈ ਤੇ ਦੂਸਰੇ ਬੰਨੇ ਬਿਕਰਮ ਸਿੰਘ ਮਜੀਠੀਆ ਦੀਆਂ ਪਟੀਸ਼ਨਸ ਅਜੇ ਵੀ ਹਾਈ ਕੋਰਟ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਮੰਗ ਕੀਤੀ ਹੈ ਜ਼ਮਾਨਤ ਦੀ। ਇਹ ਬਹੁਤ ਕੁਝ ਪੈਰਲਲੀ ਚੱਲਦਾ ਪਿਆ, ਪਰ ਮਜੀਠੀਆ ਡਿਸਪ੍ਰੋਪੋਰਸ਼ਨੇਟ ਐਸੈਟਸ ਮਾਮਲਾ ਔਰ ਉਹਦੇ ਆਸ-ਪਾਸ ਦੇ ਸਾਰੇ ਮਾਮਲੇ ਹੁਣ ਇੱਕ ਵੱਖਰੇ ਲੈਵਲ ਦੇ ਉੱਤੇ ਐਸਕੇਲੇਟ ਹੁੰਦੇ ਜਾ ਰਹੇ ਆ। ਪਹਿਲਾਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਵਿਜੀਲੈਂਸ ਮੋਹਾਲੀ ਅਦਾਲਤ ਦੇ ਵਿੱਚ ਦੁਬਾਰਾ ਕਿਉਂ ਗਈ ਹੈ। ਬਿਕਰਮ ਸਿੰਘ ਮਜੀਠੀਆ ਦੇ ਰਿਸ਼ਤੇਦਾਰ ਗਨੀਵ ਕੌਰ ਮਜੀਠੀਆ ਦੇ ਭਰਾ ਗਜਪਤ ਗਰੇਵਾਲ, ਉਹਨਾਂ ਨੂੰ ਲੈ ਕੇ ਵਿਜੀਲੈਂਸ ਕੀ ਕਰਨ ਜਾ ਰਹੀ ਹੈ? ਨਿਊਜ਼ ਰਿਪੋਰਟਸ ਦੇ ਮੁਤਾਬਕ ਬਿਕਰਮ ਸਿੰਘ ਮਜੀਠੀਆ ਦੇ ਰਿਸ਼ਤੇਦਾਰ ਗਜਪਤ ਸਿੰਘ ਗਰੇਵਾਲ ਦੇ ਉੱਤੇ ਵਿਜੀਲੈਂਸ ਵੱਡਾ ਐਕਸ਼ਨ ਕਰਨ ਦੀ ਤਿਆਰੀ ਦੇ ਵਿੱਚ ਹੈ। ਵਿਜੀਲੈਂਸ ਦੇ ਵੱਲੋਂ ਪਹਿਲਾਂ ਕੋਰਟ ਨੂੰ ਉਹਨਾਂ ਦਾ ਯਾਨੀ ਕਿ ਗਜਪਤ ਗਰੇਵਾਲ ਦਾ ਅਰੈਸਟ ਵਾਰੰਟ ਜਾਰੀ ਕਰਨ ਲਈ ਅਪੀਲ ਕੀਤੀ ਗਈ, ਪਰ ਉਸ ਮਾਮਲੇ ਦੇ ਵਿੱਚ ਤਾਮੀਲ ਨਹੀਂ ਕੀਤੀ ਗਈ ਤੇ ਹੁਣ ਵਿਜੀਲੈਂਸ ਗਜਪਤ ਗਰੇਵਾਲ ਨੂੰ ਭਗੌੜਾ ਕਰਾਰ ਦੇਣ ਦੀ ਪੂਰੀ ਤਿਆਰੀ ਕਰਦੀ ਨਜ਼ਰ ਆ ਰਹੀ ਹੈ। ਇਹ ਸੂਤਰਾਂ ਹਵਾਲਿਓਂ ਜਾਣਕਾਰੀ ਮਿਲੀ ਹੈ। ਨਿਊਜ਼ ਰਿਪੋਰਟਸ ਦੱਸਦੀਆਂ ਨੇ ਕਿ ਇਸੇ ਕਾਰਨ ਵਿਜੀਲੈਂਸ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਪਹੁੰਚੀ ਹੈ ਅਤੇ ਇੱਕ ਐਪਲੀਕੇਸ਼ਨ ਵੀ ਵਿਜੀਲੈਂਸ ਦੇ ਵੱਲੋਂ ਦਾਇਰ ਕੀਤੀ ਗਈ ਹੈ ਔਰ ਇਸ ਐਪਲੀਕੇਸ਼ਨ ਦੇ ਉੱਤੇ ਦਸੰਬਰ ਦੇ ਵਿੱਚ ਸੁਣਵਾਈ ਹੋਣੀ ਨਿਰਧਾਰਿਤ ਹੋਈ ਹੈ। ਵਿਜੀਲੈਂਸ ਦੇ ਵੱਲੋਂ ਜਿਹੜੀ ਪਟੀਸ਼ਨ ਜਾਂ ਜਿਹੜੀ ਐਪਲੀਕੇਸ਼ਨ ਦਿੱਤੀ ਗਈ ਹੈ, ਉਸ ਵਿੱਚ ਇਲਜ਼ਾਮ ਨੇ ਕਿ ਗਜਪਤ ਗਰੇਵਾਲ ਦੇ ਵੱਖ-ਵੱਖ ਐਡਰੈਸਸ ਦੇ ਉੱਤੇ, ਉਹਨਾਂ ਦੇ ਪਤਿਆਂ ਦੇ ਉੱਤੇ ਨੋਟਿਸ ਭੇਜੇ ਗਏ, ਜਿਨ੍ਹਾਂ ਪਤਿਆਂ ਦੇ ਵਿੱਚ ਉਹਨਾਂ ਦਾ ਸੰਗਰੂਰ ਸਥਿਤ ਘਰ ਵੀ ਹੈ, ਬਸੰਤ ਵਿਹਾਰ ਦਿੱਲੀ ਅਤੇ ਡਿਫੈਂਸ ਕਲੋਨੀ ਦਿੱਲੀ, ਇਹ ਦੋਵੇਂ ਇਲਾਕੇ ਇਹਦੇ ਵਿੱਚ ਸ਼ਾਮਿਲ ਨੇ। ਕੁਝ ਦਿਨ ਪਹਿਲਾਂ ਵਿਜੀਲੈਂਸ ਨੇ ਉਹਨਾਂ ਨੂੰ ਇੱਕ ਕੇਸ ਦੇ ਵਿੱਚ ਨਾਮਜ਼ਦ ਵੀ ਕੀਤਾ ਸੀ ਅਤੇ ਨਿਊਜ਼ ਰਿਪੋਰਟਸ ਦੇ ਮੁਤਾਬਕ ਇਹਦੇ ਨਾਲ ਹੀ ਅਪਰਾਧਿਕ ਸਾਜ਼ਿਸ਼ ਰਚਣ ਦੀ ਧਾਰਾ ਵੀ ਲਗਾਈ ਗਈ। ਇਸੇ ਕੇਸ ਦੇ ਵਿੱਚ ਪੁੱਛ ਪੜਤਾਲ ਹੋਣੀ ਸੀ ਅਤੇ ਜਿਸ ਵਾਸਤੇ ਸਮਨ ਵੀ ਭੇਜੇ ਗਏ, ਤਲਬ ਵੀ ਕੀਤਾ ਗਿਆ, ਪਰ ਉਹ ਪੇਸ਼ ਨਹੀਂ ਹੋਏ। ਇਸ ਤੋਂ ਬਾਅਦ ਹੁਣ ਗਜਪਤ ਗਰੇਵਾਲ ਨੂੰ ਲੈ ਕੇ ਦੁਬਾਰਾ ਇੱਕ ਐਕਸ਼ਨ ਜਿਹੜਾ ਉਹਦੀ ਤਿਆਰੀ ਕੀਤੀ ਜਾ ਰਹੀ ਹੈ। ਜ਼ਾਹਿਰ ਤੌਰ ਦੇ ਉੱਤੇ ਹੁਣ ਕਿਤੇ ਨਾ ਕਿਤੇ ਤਾਂ ਵਿਜੀਲੈਂਸ ਜਿਹੜੀ ਹੈ ਉਹ ਕੋਈ ਐਕਸ਼ਨ ਕਰੇਗੀ, ਕਿਉਂਕਿ ਲਗਾਤਾਰ ਬੁਲਾਇਆ ਜਾ ਰਿਹਾ, ਲਗਾਤਾਰ ਸਮਨ ਭੇਜੇ ਜਾ ਰਹੇ ਹੈ, ਅਪੀਲਾਂ ਕੀਤੀਆਂ ਜਾ ਰਹੀਆਂ ਨੇ, ਪਰ ਅਜੇ ਤੱਕ ਉਹ ਪੇਸ਼ ਨਹੀਂ ਹੋਏ, ਗਜਪਤ ਗਰੇਵਾਲ ਪੇਸ਼ ਨਹੀਂ ਹੋਏ। ਇੱਕ ਵਾਰੀ ਜ਼ਰੂਰ ਆਏ ਸੀ, ਪਰ ਉਸ ਤੋਂ ਬਾਅਦ ਡੈਲੀਬਰੇਟਲੀ ਗਜਪਤ ਗਰੇਵਾਲ ਗੈਰ ਹਾਜ਼ਰ ਰਹੇ ਨੇ। ਜਿੰਨੀ ਵਾਰ ਵੀ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਗਿਆ, ਉਹ ਨਹੀਂ ਆਏ। ਤੇ ਇਸ ਤੋਂ ਬਾਅਦ ਹੁਣ ਸੂਤਰਾਂ ਮੁਤਾਬਕ, ਨਿਊਜ਼ ਰਿਪੋਰਟਸ ਦੇ ਮੁਤਾਬਕ ਵਿਜੀਲੈਂਸ ਬਿਊਰੋ ਜਿਹੜਾ ਆ ਉਹ ਇੱਕ ਵੱਡੀ ਕਾਰਵਾਈ ਕਰਨ ਦੀ ਤਿਆਰੀ ਦੇ ਵਿੱਚ ਨਜ਼ਰ ਆ ਰਿਹਾ। ਹੁਣ ਉਹ ਕਦੋਂ ਤੱਕ ਹੋਵੇਗੀ ਜਾਂ ਇਸ ਐਪਲੀਕੇਸ਼ਨ ਨੂੰ ਲੈ ਕੇ ਕੀ ਕੁਝ ਵੇਖਣ ਨੂੰ ਮਿਲਦਾ, ਉਹ ਸਮੇਂ ਤੇ ਮੁਨਹੱਸਰ ਹੈ। ਪਰ ਬਿਕਰਮ ਸਿੰਘ ਮਜੀਠੀਆ ਦੇ ਡਿਸਪ੍ਰੋਪੋਰਸ਼ਨੇਟ ਐਸੈਟਸ ਵਾਲੇ ਕੇਸ ਦੀ ਜਿਹੜੀ ਟਾਈਮਲਾਈਨ ਹੈ ਉਹ ਮਲਟੀ ਡਾਇਮੈਂਸ਼ਨਲ ਹੋ ਰਹੀ ਹੈ, ਉਹਦੀਆਂ ਵੱਖ-ਵੱਖ ਸ਼ਾਖਾਵਾਂ ਨਿਕਲਦੀਆਂ ਨਜ਼ਰ ਆ ਰਹੀਆਂ ਨੇ ਔਰ ਬੜੀ ਲੰਮੀ ਚੱਲਦੀ ਨਜ਼ਰ ਆ ਰਹੀ ਹੈ। ਇਸੇ ਸਾਲ ਦੇ ਜੁਲਾਈ ਮਹੀਨੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਅਰੈਸਟ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੇਸ ਚੱਲਦਾ, ਇਸ ਹੱਦ ਤੱਕ ਚੱਲਦਾ ਕਿ ਹੁਣ ਤੱਕ ਚੱਲ ਰਿਹਾ। ਬਿਕਰਮ ਸਿੰਘ ਮਜੀਠੀਆ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਨਿਆਂਇਕ ਹਿਰਾਸਤ ਦੇ ਵਿੱਚ ਨੇ ਔਰ ਦੂਸਰੇ ਪਾਸੇ ਉਹਨਾਂ ਦਾ ਕੇਸ ਇਹ ਲੰਮਾ ਹੁੰਦਾ ਜਾ ਰਿਹਾ ਔਰ ਹੁਣ ਤਾਂ ਈਵਨ ਪ੍ਰੋਸੀਕਿਊਸ਼ਨ ਵੀ ਸੈਂਕਸ਼ਨ ਕਰ ਦਿੱਤਾ ਗਿਆ। ਇਹਦੀ ਇੱਕ ਟਾਈਮਲਾਈਨ ਦੇ ਉੱਤੇ ਜੇ ਗੌਰ ਕਰੀਏ, ਬਿਕਰਮ ਸਿੰਘ ਮਜੀਠੀਆ ਦੇ ਕੇਸ ਦੀ ਟਾਈਮਲਾਈਨ ਦੇ ਉੱਤੇ, ਤਾਂ ਉਹ ਟਾਈਮਲਾਈਨ ਤੁਹਾਨੂੰ ਜ਼ਰੂਰ ਦੱਸਣੀ ਚਾਹਾਂਗੇ। ਇਸ ਟਾਈਮਲਾਈਨ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਇਸ ਸਾਲ ਤੋਂ ਨਹੀਂ, ਸਗੋਂ ਵੀਹ ਸੌ ਇੱਕੀ ਤੋਂ ਵਿੱਚ ਪਛਾਣੀਆਂ ਜਾ ਰਹੀਆਂ ਨੇ। ਦਰਅਸਲ ਵੀਹ ਸੌ ਇੱਕੀ ਦੇ ਵਿੱਚ ਆਫੀਸ਼ੀਅਲੀ ਐਫ ਆਈ ਆਰ ਦੇ ਵਿੱਚ ਪਹਿਲੀ ਵਾਰ N D P S so called drug case ਦੇ ਵਿੱਚ ਨਾਮ ਜੁੜਿਆ। punjab police ਨੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ N D P S act ਦੇ ਤਹਿਤ ਕੇਸ ਦਰਜ ਕੀਤਾ। ਇਲਜ਼ਾਮ ਸੀਗਾ ਕਿ ਬਿਕਰਮ ਸਿੰਘ ਮਜੀਠੀਆ ਨੇ ਤਸਕਰਾਂ ਦੇ ਨਾਲ ਕੋਈ ਸਾਂਠ-ਗਾਂਠ ਕੀਤੀ ਹੋਈ ਸੀ, ਜਿਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਕੁਝ ਸਮਾਂ ਜੇਲ੍ਹ 'ਚ ਵੀ ਰਹੇ, ਪਰ ਮੁੜ ਕੇ ਜ਼ਮਾਨਤ ਮਿਲ ਗਈ। ਫਿਰ ਆਉਂਦੇ ਆ ਵੀਹ ਸੌ ਪੱਚੀ ਦੇ ਉੱਤੇ। ਪੱਚੀ ਜੂਨ ਵੀਹ ਸੌ ਪੱਚੀ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ ਔਰ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਇਲਜ਼ਾਮ ਸਨ ਪੰਜ ਸੌ ਚਾਲੀ ਕਰੋੜ ਦੀ ਸੋ ਕਾਲਡ ਡਰੱਗ ਮਨੀ, ਜਿਹਨੂੰ ਸ਼ੈਲ ਕੰਪਨੀਆਂ ਦੇ ਵਿੱਚ ਅਤੇ ਬੇਨਾਮੀ ਸੌਦਿਆਂ ਦੇ ਰਾਹੀਂ ਵਾਈਟ ਕਰਨ ਦਾ ਪ੍ਰਯਾਸ ਕੀਤਾ ਗਿਆ, ਵਾਈਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਅਗਲੀ ਲੜੀ ਆਉਂਦੀ ਹੈ ਇਸ ਟਾਈਮਲਾਈਨ ਦੇ ਵਿੱਚ ਛੱਬੀ ਜੂਨ ਵੀਹ ਸੌ ਪੱਚੀ ਨੂੰ ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਹੁੰਦੀ ਹੈ, ਸੱਤ ਦਿਨ ਦਾ ਪੁਲਿਸ ਰਿਮਾਂਡ ਮਿਲ ਜਾਂਦਾ। ਮੁੜ ਕੇ ਦੋ ਜੁਲਾਈ ਵੀਹ ਸੌ ਪੱਚੀ ਰਿਮਾਂਡ ਚਾਰ ਦਿਨ ਹੋਰ ਵਧਾ ਦਿੱਤਾ ਜਾਂਦਾ। ਕੋਰਟ ਨੇ ਪੁਲਿਸ ਨੂੰ ਮਜੀਠੀਆ ਦੇ ਨਾਲ ਹੋਰ ਪੁੱਛ ਪੜਤਾਲ ਕਰਨ ਦੀ ਅਨੁਮਤੀ ਦੇ ਦਿੱਤੀ ਸੀ ਉਸ ਦਿਨ। ਫਿਰ ਅਲਟੀਮੇਟਲੀ ਛੇ ਜੁਲਾਈ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਅੱਠ ਜੁਲਾਈ ਨੂੰ ਹਾਈ ਕੋਰਟ ਦੇ ਵਿੱਚ ਜ਼ਮਾਨਤ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ ਜਾਂਦੀ ਹੈ। ਚੌਦਾਂ ਅਗਸਤ ਵੀਹ ਸੌ ਪੱਚੀ ਨੂੰ ਨਿਆਇਕ ਹਿਰਾਸਤ ਹੋਰ ਵਧਾ ਦਿੱਤੀ ਜਾਂਦੀ ਹੈ। ਸਤੰਬਰ ਵੀਹ ਸੌ ਪੱਚੀ ਦੇ ਵਿੱਚ ਚਾਰਜ ਸ਼ੀਟ ਦਾਖਲ ਹੁੰਦੀ ਹੈ। ਵਿਜੀਲੈਂਸ ਬਿਊਰੋ ਨੇ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਜਿਹੜੀ ਹੈ ਉਹ ਸੌਂਪੀ ਸੀ, ਜਿਸ ਦੇ ਵਿੱਚ ਦੋ ਸੌ ਤੋਂ ਜ਼ਿਆਦਾ ਗਵਾਹਾਂ ਦਾ ਜ਼ਿਕਰ ਕੀਤਾ ਜਾਂਦਾ ਹੈ। ਔਰ ਸਤੰਬਰ ਵੀਹ ਸੌ ਪੱਚੀ ਦੇ ਵਿੱਚ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਜਾਂਦੀ ਹੈ, ਖਾਰਜ ਕਰ ਦਿੱਤੀ ਜਾਂਦੀ ਹੈ। ਕੋਰਟ ਕਹਿੰਦਾ ਹੈ ਕਿ ਸਬੂਤ ਗੰਭੀਰ ਨੇ ਅਤੇ ਅਜੇ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ, ਮਜੀਠੀਆ ਅਜੇ ਤੱਕ ਜੇਲ੍ਹ ਦੇ ਵਿੱਚ ਨੇ। ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਹੁੰਦੀ ਹੈ, ਜਿਵੇਂ ਕਿ ਗਵਰਨਰ ਦੇ ਵੱਲੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਕਰ ਦਿੱਤੀ ਜਾਂਦੀ ਹੈ। ਉਹ ਇਸ ਕੇਸ ਦੇ ਵਿੱਚ ਇੱਕ ਵੱਡਾ ਟਰਨ ਸੀਗਾ ਔਰ ਉਸ ਕੇਸ ਦੇ ਬਦੌਲਤ ਹੁਣ ਉਸ ਟਰਨ ਦੇ ਬਦੌਲਤ ਹੁਣ ਇਹ ਕੇਸ ਜਿਹੜਾ ਉਹ ਅਦਾਲਤ ਦੇ ਵਿੱਚ ਚੱਲੇਗਾ। ਖੈਰ, ਜ਼ਮਾਨਤ ਪਟੀਸ਼ਨਸ ਨਾਲੋਂ ਨਾਲ ਚੱਲ ਰਹੀਆਂ ਨੇ ਔਰ ਖਾਸ ਤੌਰ ਦੇ ਉੱਤੇ ਹੁਣ ਜਿਹੜਾ ਇਹ ਗਜਪਤ ਗਰੇਵਾਲ ਵਾਲਾ ਮਾਮਲਾ ਅਲੱਗਾ ਨਾਲ ਜੁੜਿਆ, ਇਹਨੂੰ ਲੈ ਕੇ ਵੀ ਦਸੰਬਰ ਦੀ ਉਡੀਕ ਕੀਤੀ ਜਾ ਰਹੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.